ਜਿਸ ਦਾਤੇ ਨੇ ਘਰ ਦਿੱਤਾ ਹੁੰਦਾ ਹੈ ਪਿਆਰੋ, ਸਵੇਰੇ ਲੋਕ ਅਖੰਡ ਪਾਠ ਸਾਹਿਬ ਰੱਖ ਕੇ ਸ਼ੁਕਰਾਨੇ ਦਾ ਕੀਰਤਨ ਕਰਾਉਂਦੇ ਨੇ, ਸ਼ਾਮ ਨੂੰ ਉੱਥੇ ਲੁੱਡੀਆਂ ਪਾਉਂਦੇ ਨੇ ਦਾਰੂ ਪੀ ਕੇ। ਇਹ ਸ਼ੁਕਰਾਨਾ ਥੋੜਾ ਹੈ। ਮੈਂ ਤਾਂ ਸੱਚੀ ਕਹਿਣਾ, ਢਾਡੀ ਸਾਹਿਬ ਦਿਲਬਰ ਸਾਹਿਬ ਉੱਥੇ ਆਏ ਸਨ ਸਬਜ਼ੀ ਮੰਡੀ ਗੁਰਦੁਆਰਾ ਲੁਧਿਆਣੇ। ਉਹ ਗੱਲ ਉਹਨਾਂ ਮਜ਼ਾਕੀਆ ਕਹੀ। ਉਹ ਇੱਕ ਸੰਗਤ ਚੋਂ ਕਿਸੇ ਨੇ ਉੱਠ ਕੇ ਕਹਿ ਦਿੱਤਾ, ਜੀ ਭਾਈ ਸਾਹਿਬ ਜੀ ਸਵਾ ਲੱਖ ਸਾਡੇ ਵੱਲੋਂ, ਇੱਕ ਰੁਪਈਏ ਨੂੰ, ਉਦੋਂ ਰੁਪਈਆ ਹੁੰਦਾ ਸੀ ਕਾਗਜ਼ ਦਾ। ਦਿਲਬਰ ਸਾਹਿਬ ਨੇ ਕਿਹਾ ਵੀ ਦਿੱਤਾ ਤੇ ਇੱਕ ਹੀ ਆ ਨਾ। ਅੱਗੇ ਉਹਨਾਂ ਗੱਲ ਸੁਣਾਈ, ਕਹਿਣ ਲੱਗੇ ਮੈਂ ਕਿਸੇ ਦੇ ਘਰ ਗਿਆ ਤੇ ਉਹਦਾ ਘਰ ਬੜਾ ਵੱਡਾ ਸੀ ਜੀ, ਪਰਮਾਤਮਾ ਨੇ ਕਮਾਲ ਦਾ ਘਰ ਦਿੱਤਾ, ਮਹਿਲ ਸੀ ਜੀ। ਤੇ ਵੜਦਿਆਂ ਸਾਰ ਕਹਿੰਦਾ, ਗਿਆਨੀ ਜੀ ਇਹ ਨਿੱਕੀ ਜਿਹੀ ਕੁਟੀਆ ਝੌਂਪੜੀ ਗੁਰੂ ਜੀ ਨੇ ਬਖਸ਼ੀ ਹੈ। ਕਹਿੰਦਾ ਮੇਰੇ ਮਨ 'ਚ ਹੈ ਬੰਦਾ ਕਿੱਡਾ ਕਿਰਤਕਾਨ ਹੈ। ਮੈਂ ਕਿਹਾ ਮੈਂ ਸਾਰਾ ਵੇਖ ਕੇ ਕਿਹਾ ਕੁਟੀਆ ਕਿੱਥੇ? ਮੈਂ ਤਾਂ ਇਹ ਸੋਚਣਾ ਛੰਨ ਛੁੰਨ ਪਾਈ ਹੋਵੇਗੀ, ਘਾਹ ਦੀ ਛਪਰੀ ਬਣੀ। ਕਹਿੰਦਾ ਕੁਟੀਆ ਕਿੱਥੇ? ਕਹਿੰਦਾ ਆਹ ਹੀ ਜੀ। ਕਹਿਣ ਲੱਗਾ ਐਡੀ ਕਿਰਤ ਘੰਟਾ ਜਿੰਨੇ ਮਹਿਲ ਦਿੱਤੇ ਨੇ, ਕਹੇ ਮਹਿਲ ਦਿੱਤਾ ਹੈ, ਤੇ ਜੇ ਤੂੰ ਤੇਰਾ ਇੱਕ ਰੁਪਈਆ ਸਵਾ ਲੱਖ ਬਣ ਜਾਂਦਾ, ਤੂੰ ਇੱਕ ਦਾ ਸਵਾ ਲੱਖ ਬੋਲ ਦਿੱਤਾ, ਜਿਹਨੇ ਇੰਨਾ ਕੋਈ ਦਿੱਤਾ ਉਸ ਕਰਤਾਰ ਦੀ ਜੇ ਦਾਤ ਮਹਿਲ ਮਿਲੀ ਹੈ ਤੇ ਸੱਚੀ ਮੁੱਚੀ ਕਹੀਏ ਤੂੰ ਮਹਿਲ ਦਿੱਤੇ ਨੇ। ਤੇ ਪਹਿਲੀ ਤੁਕ ਚੇਤੇ ਰੱਖੀਏ ਗੁਰੂ ਗ੍ਰੰਥ ਸਾਹਿਬ ਦੇ ਸ੍ਰੀ ਰਾਗ ਦੀ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾਹੋ, ਮਤ ਦੇਖ ਭੂਲਾ ਵਿਸਰੈ ਤੇਰਾ ਚਿੱਤ ਨਾ ਆਵੇ ਨਾ, ਤੂੰ ਦੇ ਸਹੀ ਮੈਂ ਤੈਨੂੰ ਭੁੱਲਾਂ ਨਾ।